ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਬੇਹੱਦ ਵੱਡਾ ਬਿਆਨ ਦਿੱਤਾ ਹੈ। ਇਸ ਬਿਆਨ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿਸ ਤਰੀਕੇ ਦੇ ਨਾਲ ਹੁਣ ਡੋਨਾਲਡ ਟਰੰਪ ਦੇ ਵੱਲੋਂ ਵੱਡੇ ਫੈਸਲੇ ਲਿੱਤੇ ਗਏ ਨੇ। ਤਾਂ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਦੇਖੋ ਕਿਸ ਤਰੀਕੇ ਦੇ ਨਾਲ ਵੱਡੇ ਬਦਲਾਵ ਕਰਦੇ ਦਿਖਾਈ ਦਿੰਦੇ ਨੇ। ਤਾਂ ਬਹੁਤ ਵੱਡੀਆਂ ਬਿਆਨਬਾਜ਼ੀਆਂ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ। ਤਾਂ ਹੁਣ ਇੱਕ ਬਿਆਨ ਟਰਾਂਸਜੈਂਡਰ ਦੇ ਲਈ ਹੋਇਆ, ਟਰਾਂਸਜੈਂਡਰ ਜਿਹੜੇ ਨੇ ਉਹਨਾਂ ਨੂੰ ਲੈ ਕੇ ਵੱਡੀ ਟਿੱਪਣੀ ਜਿਹੜੀ ਆ ਡੋਨਾਲਡ ਟਰੰਪ ਦੇ ਵੱਲੋਂ ਕੀਤੀ ਗਈ ਹੈ। ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਹੁਣ ਜਿਹੜੇ ਟਰਾਂਸਜੈਂਡਰ ਨੇ ਉਹਨਾਂ ਨੂੰ ਟਰੰਪ ਨੇ ਵੱਡਾ ਝਟਕਾ ਦੇ ਦਿੱਤਾ ਹੈ। ਰਾਸ਼ਟਰਪਤੀ ਦਾ ਅਹੁਦਾ ਸੰਭਾਲਦੇ ਹੀ ਉਹਨਾਂ ਨੇ ਕਿਹਾ ਕਿ ਮੈਂ ਸਭ ਤੋਂ ਪਹਿਲਾਂ ਟਰਾਂਸਜੈਂਡਰ ਦਾ ਪਾਗਲਪਨ ਖਤਮ ਕਰਾਂਗਾ। ਹਾਲਾਂਕਿ ਜਿਹੜੇ ਟਰਾਂਸਜੈਂਡਰ ਨੇ ਉਹ ਆਪਣੇ ਹਿਸਾਬ ਦੇ ਨਾਲ ਕੰਮਕਾਜ ਕਰਦੇ ਨੇ, ਗਤੀਵਿਧੀਆਂ 'ਚ ਸ਼ਾਮਲ ਹੁੰਦੇ ਨੇ, ਤਾਂ ਉਹਨਾਂ ਦੇ ਪਾਗਲਪਨ ਨੂੰ ਉਹਨਾਂ ਨੇ ਕਿਹਾ ਕਿ ਮੈਂ ਖਤਮ ਕਰਾਂਗਾ। ਔਰ ਉਸ ਤੋਂ ਬਾਅਦ ਦੂਸਰਾ ਕਦਮ ਉਹ ਇਹ ਚੱਕਣਗੇ ਕਿ ਟਰਾਂਸਜੈਂਡਰ ਜਿਹੜੇ ਨੇ ਉਹ ਸਾਡੀ ਫੌਜ ਦੇ ਵਿੱਚ ਭਰਤੀ ਨੇ ਜਾਂ ਫੌਜ ਤੇ ਸਕੂਲਾਂ ਦੇ ਵਿੱਚ ਹੈਗੇ ਨੇ, ਪੜ੍ਹਦੇ ਨੇ, ਤਾਂ ਉਹਨਾਂ ਨੂੰ ਮੈਂ ਬਾਹਰ ਕੱਢਾਂਗਾ, ਬਾਹਰ ਦਾ ਰਸਤਾ ਦਿਖਾਵਾਂਗਾ ਔਰ ਮਰਦਾਂ ਨੂੰ ਔਰਤ ਦੀਆਂ ਖੇਡਾਂ ਤੋਂ ਦੂਰ ਕਰਾਂਗਾ। ਜਿਹੜੀਆਂ ਖੇਡਾਂ ਔਰਤਾਂ ਦੀਆਂ ਨੇ ਉਹ ਔਰਤਾਂ ਖੇਡਣਗੀਆਂ ਤੇ ਜਿਹੜੀਆਂ ਖੇਡਾਂ ਮਰਦ ਖੇਡਦੇ ਨੇ ਉਹ ਮਰਦ ਹੀ ਖੇਡਣਗੇ। ਇਹਨਾਂ ਦੋਨਾਂ ਨੂੰ ਇਹਨਾਂ ਦੀਆਂ ਖੇਡਾਂ ਤੋਂ ਦੂਰ ਕਰਾਂਗਾ। ਔਰ ਉਸ ਤੋਂ ਬਾਅਦ ਟਰੰਪ ਨੇ ਇਹ ਵੀ ਕਿਹਾ ਕਿ ਟਰੰਪ ਪ੍ਰਸ਼ਾਸਨ ਦੇ ਅਧੀਨ ਅਮਰੀਕਾ 'ਚ ਸਿਰਫ ਦੋ ਹੀ ਜੈਂਡਰ ਰਹਿਣਗੇ, ਇੱਕ ਔਰਤ ਤੇ ਇੱਕ ਮਰਦ। ਤੀਸਰਾ ਜੈਂਡਰ ਜਿਹੜਾ ਵਾ ਟਰਾਂਸਜੈਂਡਰ, ਇਹ ਬਿਲਕੁਲ ਵੀ ਜਿਹੜਾ ਵਾ ਉਹ ਨਹੀਂ ਦਿਖੇਗਾ, ਯਾਨੀ ਕਿ ਇਸ ਨੂੰ ਖਤਮ ਕਰਾਂਗਾ, ਦੋ ਹੀ ਜੈਂਡਰ ਹੋਣਗੇ, ਇੱਕ ਔਰਤ ਤੇ ਦੂਸਰਾ ਮਰਦ। ਹਾਲਾਂਕਿ ਹੁਣ ਦੱਸਿਆ ਤਾਂ ਜਿਹੜੇ ਟਰਾਂਸਜੈਂਡਰ ਨੇ ਇਸ ਬਿਆਨ ਨੂੰ ਸੁਣ ਕੇ ਚਿੰਤਾ ਦੇ ਵਿੱਚ ਪੈ ਗਏ ਨੇ। ਹਾਲਾਂਕਿ ਉਹਨਾਂ ਦੀਆਂ ਮੁਸੀਬਤਾਂ ਦੇ ਵਿੱਚ ਵਾਧਾ ਹੋ ਗਿਆ, ਕਿਉਂਕਿ ਬਹੁਤ ਸਾਰੇ ਟਰਾਂਸਜੈਂਡਰ ਅਮਰੀਕਾ ਦੇ ਵਿੱਚ ਵਸਦੇ ਨੇ ਜਿਨ੍ਹਾਂ ਨੇ ਵੱਖ-ਵੱਖ ਤਰੀਕੇ ਦੇ ਕੰਮਕਾਜ ਖੋਲ੍ਹੇ ਹੋਏ ਨੇ, ਕੋਈ ਆਪਣਾ ਬਿਜ਼ਨਸ ਕਰਦੇ ਨੇ, ਕੋਈ ਕਿਸੇ ਥਾਂ ਤੇ ਪੜ੍ਹਾਉਂਦਾ ਹੈ, ਕਿਸੇ ਤਰੀਕੇ ਦੇ ਕੰਮਕਾਜ ਕਰਦਾ ਹੈ, ਤਾਂ ਉਹਨਾਂ ਸਾਰਿਆਂ ਨੂੰ ਹੁਣ ਮੁਸੀਬਤ ਆਉਣ ਵਾਲੀ ਹੈ, ਕਿਉਂਕਿ ਟਰਾਂਸਜੈਂਡਰਸ ਨੂੰ ਲੈ ਕੇ ਡੋਨਾਲਡ ਟਰੰਪ ਨੇ ਵੱਡੇ ਫੈਸਲੇ ਲੈ ਲਏ ਨੇ ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਪਾਗਲਪਨ ਨੂੰ ਖਤਮ ਕਰਾਂਗਾ। ਜਿਹੜੇ ਕਿ ਅਮਰੀਕੀ ਫੌਜ ਦੇ ਵਿੱਚ ਟਰਾਂਸਜੈਂਡਰ ਭਰਤੀ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇਗਾ। ਜਿਹੜੀਆਂ ਸਕੂਲੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਕੋਈ ਟੀਚਰ ਆ ਜਾਂ ਫਿਰ ਕੋਈ ਆਪਣੀ ਰਿਸਪੌਂਸਿਬਿਲਟੀ ਸਾਂਭਦੇ ਨੇ, ਤਾਂ ਉਹਨਾਂ ਨੂੰ ਵੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਕੀਤਾ ਜਾਵੇਗਾ। ਤਾਂ ਹੁਣ ਟਰਾਂਸਜੈਂਡਰਸ ਨੂੰ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਝਟਕਾ ਲੱਗਣ ਵਾਲਾ ਹੈ। ਦੋ ਹੀ ਜੈਂਡਰ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਹੋਣਗੇ, ਇੱਕ ਮਰਦ ਤੇ ਇੱਕ ਔਰਤ, ਯਾਨੀ ਕਿ ਦੋ ਜਿਹੜੇ ਜੈਂਡਰਸ ਨੇ ਉਹ ਰਹਿਣਗੇ, ਪਰ ਟਰਾਂਸਜੈਂਡਰਸ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਹੁਣ ਉਹਨਾਂ ਦਾ ਕੀ ਹੋਵੇਗਾ, ਕੀ ਕੁਝ ਐਕਸ਼ਨ ਲਿੱਤਾ ਜਾਵੇਗਾ ਉਹਨਾਂ ਦੇ ਲਈ, ਇਹ ਵੱਡੇ ਸਵਾਲ ਖੜੇ ਹੋ ਗਏ। ਪਰ ਇੱਕ ਝਟਕਾ ਜਿਹੜਾ ਜ਼ਰੂਰ ਉਹਨਾਂ ਨੂੰ ਲੱਗਾ ਹੈ। ਇਹ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਇਸ ਨੂੰ ਵਧੇਰੇ ਸ਼ੇਅਰ ਕਰਨਾ ਵੀ ਬਣਦਾ ਹੈ। ਪਰ ਦੇਖੋ ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਨੇ ਵੱਡੇ ਫੈਸਲੇ ਲੈ ਲਏ ਨੇ, ਕਿਸ ਤਰੀਕੇ ਦੇ ਨਾਲ ਦੇਖੋ ਹੁਣ ਉਹਨਾਂ ਦੇ ਵੱਲੋਂ ਕਦਮ ਚੱਕਿਆ ਗਿਆ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਅਮਰੀਕਾ ਦੇ ਵਿੱਚ ਰਹਿਣ ਵਾਲੇ ਟਰਾਂਸਜੈਂਡਰ ਜਿਹੜੇ ਨੇ ਉਹਨਾਂ ਨੂੰ ਝਟਕਾ ਲੱਗਿਆ, ਉਹਨਾਂ ਦੇ ਲਈ ਹੁਣ ਵੱਡਾ ਕਦਮ ਜਿਹੜਾ ਡੋਨਾਲਡ ਟਰੰਪ ਦੇ ਵੱਲੋਂ ਚੁੱਕਿਆ ਜਾਵੇਗਾ।